ਦੇਖ ਲਓ, ਇਹਨਾਂ ਦੀ ਮਾਨਸਿਕਤਾ ਜਿਹੜੀ ਹੌਲੀ ਹੌਲੀ ਸਾਹਮਣੇ ਆ ਰਹੀ ਹੈ ਸਾਰਿਆਂ ਦੀ, ਲੀਡਰਾਂ ਦੀ। ਕੱਲ ਰਾਜੇ ਵੜਿੰਗ ਨੇ ਕੀ ਕਿਹਾ? ਮਾਫੀ ਮੰਗੀ ਬਾਅਦ ਚ। ਕੱਲ ਕੀ ਕਿਹਾ ਉਹਨੇ ਭਾਈਚਾਰੇ ਬਾਰੇ, ਬਾਲਮੀਕ ਭਾਈਚਾਰੇ ਬਾਰੇ? ਫਲਾਨਾ ਮੰਤਰੀ ਬਣਾਤਾ ਅਸੀਂ, ਉਹ ਉਹ ਡੰਗਰਾਂ ਨੂੰ ਪੱਠੇ ਪਾਉਂਦਾ ਸੀ, ਉਹਦੇ ਬਾਰੇ ਉਹ ਜਾਤੀ ਸੂਚਕ ਗੱਲਾਂ ਬੋਲੀਆਂ, ਹੁਣ ਮਾਫੀ ਮੰਗੀ ਜਾਂਦੇ ਜੀ। ਤੁਸੀਂ ਦੇਖ ਲਓ, ਇਹਨਾਂ ਦੀ ਮਾਨਸਿਕਤਾ ਜਿਹੜੀ ਹੌਲੀ ਹੌਲੀ ਸਾਹਮਣੇ ਆ ਰਹੀ ਹੈ ਸਾਰਿਆਂ ਦੀ, ਲੀਡਰਾਂ ਦੀ। ਕੱਲ ਰਾਜੇ ਵੜਿੰਗ ਨੇ ਕੀ ਕਿਹਾ? ਮਾਫੀ ਮੰਗੀ ਬਾਅਦ ਚ। ਕੱਲ ਕੀ ਕਿਹਾ ਉਹਨੇ ਭਾਈਚਾਰੇ ਬਾਰੇ, ਬਾਲਮੀਕ ਭਾਈਚਾਰੇ ਬਾਰੇ? ਫਲਾਨਾ ਮੰਤਰੀ ਬਣਾਤਾ ਅਸੀਂ, ਉਹ ਉਹ ਡੰਗਰਾਂ ਨੂੰ ਪੱਠੇ ਪਾਉਂਦਾ ਸੀ, ਉਹਦੇ ਬਾਰੇ ਉਹ ਜਾਤੀ ਸੂਚਕ ਗੱਲਾਂ ਬੋਲੀਆਂ, ਹੁਣ ਮਾਫੀ ਮੰਗੀ ਜਾਂਦੇ ਜੀ। ਇੱਥੋਂ ਇਹਨਾਂ ਦੀ ਨਾ ਅੰਦਰਲੀ ਭਾਵਨਾ ਪਤਾ ਲੱਗਦੀ ਹੈ। ਮੈਂ ਉਹ ਗੱਲਾਂ ਬੋਲ ਵੀ ਨਹੀਂ ਸਕਦਾ ਇੱਥੇ, ਰਿਪੀਟ ਵੀ ਕਰਨੀ ਹੈ, ਸਮਝ ਲਓ ਮੈਂ ਵੀ ਬੋਲਤੀ ਹਾਂ ਫਿਰ। ਮਤਲਬ ਇਹ ਹਜੇ ਤੱਕ ਉਸੇ ਸੋਚ 'ਚ ਹੀ ਖੜੇ ਆ। ਇਹ ਨਹੀਂ ਚਾਹੁੰਦੇ ਗਰੀਬਾਂ ਦਾ ਕੋਈ ਬੰਦਾ, ਆਮ ਘਰਾਂ ਦਾ ਕੋਈ ਬੰਦਾ ਉੱਪਰ ਆ ਜੇ। ਉਹ ਬਾਜਵੇ ਹੋਰੀ ਗਾਲਾਂ ਕੱਢੀ ਜਾਂਦੇ ਨੇ ਮੈਨੂੰ, ਉਹ ਸਾਡੇ ਐਮਐਲਏ ਨੂੰ ਕਹਿੰਦੇ ਨੇ ਮਟੀਰੀਅਲ ਹੈ, ਕਿਹਾ ਜਿਹਾ ਮਟੀਰੀਅਲ ਆ ਗਿਆ। ਭਦੌੜ ਵਾਲਾ ਐਮਐਲਏ ਹੈ, ਰਿਜ਼ਰਵ ਸੀਟ ਹੈ, ਜਿਹਨੇ ਚੰਨੀ ਹਰਾਇਆ, ਉਹ ਮੋਬਾਈਲ ਠੀਕ ਕਰਨ ਦੀ ਦੁਕਾਨ ਸੀ ਉਹਦੀ। ਉਹਨੂੰ ਵਿਧਾਨ ਸਭਾ 'ਚ ਕਹਿੰਦਾ ਲੈ ਇੱਥੇ ਮੋਬਾਈਲ ਠੀਕ ਕਰਨ ਵਾਲੇ ਵੀ ਆ ਗਏ। ਮੈਂ ਕਿਹਾ ਇਕੱਲੇ ਮੋਬਾਈਲ ਠੀਕ ਨਹੀਂ ਕਰਦੇ, ਦਿਮਾਗ ਵੀ ਠੀਕ ਕਰਦੇ ਆ ਇਹ। ਸੋ ਵੀਰੋ, ਇਹ ਬਰਦਾਸ਼ਤ ਹੀ ਨਹੀਂ ਕਰ ਸਕਦੇ ਆਮ ਲੋਕ, ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ। ਇਹ ਤਾਂ ਕਹਿੰਦੇ ਬਸ ਜਿੰਦਾਬਾਦ ਮੁਰਦਾਬਾਦ ਵਾਸਤੇ ਲੋਕ ਰੱਖੇ ਹੋਏ ਨੇ, ਹੱਥ ਹਿਲਾ ਜਾਂਦੇ ਨੇ, ਉਹ ਤੋਂ ਬਾਅਦ ਵੋਟਾਂ ਪਾਓ, ਤੁਹਾਨੂੰ ਐਂ ਕਰਾਂਗੇ ਉਹ ਕਰਾਂਗੇ। ਨਾ ਕੋਈ ਲਾਲ ਲਕੀਰ ਜਾਂ ਲਾਲ ਲਕੀਰ ਦੇ ਬਾਹਰ ਜਾਂ ਅੰਦਰ ਵਾਲੇ ਘਰ ਦੀ ਕਿਸੇ ਦੀ ਰਜਿਸਟਰੀ ਕਰਾਈ ਹੈ, ਅਸੀਂ ਕਰ ਰਹੇ ਹਾਂ ਹੁਣ ਵੀ ਮਾਲਕ ਤਾਂ ਬਣੋ। ਰਹਿੰਦੇ ਉਹਨਾਂ ਘਰਾਂ 'ਚ ਹੀ ਆ ਕਈ ਪੀੜ੍ਹੀਆਂ ਤੋਂ, ਮਾਲਕ ਨਹੀਂ ਹੈਗੇ। ਪਰ ਰਜਿਸਟਰੀ ਕਰਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਕਰਜ਼ਾ ਲਓਗੇ। ਰਜਿਸਟਰੀ ਕਰਾਉਣ ਦਾ ਮਤਲਬ ਹੈ ਮਾਲਕ ਬਣਨ ਵਾਲਾ ਸਕੂਨ ਤਾਂ ਮਿਲੂਗਾ ਵੀ ਅਸੀਂ ਧਰਤੀ ਤੇ ਕਿਸੇ ਜ਼ਮੀਨ ਦੇ ਟੁਕੜੇ ਦੇ ਮਾਲਕ ਹਾਂ। ਸੋ ਇਸ ਕਰਕੇ ਵੀਰੋ ਇਹਨਾਂ ਦੀ ਸੋਚ ਜਿਹੜੀ ਹੈ, ਕਿਉਂਕਿ ਕੱਲੇ ਕਦੇ ਥੱਲੇ ਰਹੇ ਨਹੀਂ, ਗਰੀਬੀਆਂ ਹੰਢਾਈਆਂ ਨਹੀਂ।